ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਤਿੰਨ ਤਾਂ ਬਾਈ ਕੋਲੇ ਗਾਵਾਂ ਨੇ, ਇੱਕ ਤਾਂ ਤੋਕੜ ਗੱਭਣ ਚੈੱਕ ਪਾਸ ਆ ਤੇ ਦੋ ਤੋਕੜਾਂ ਨੇ ਤੇ ਇੱਕ ਤੋਕੜ ਮੱਝ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ 'ਚ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਸ ਘਰ ਚੋਂ ਬਾਈ ਆਪਾਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਮੰਨ ਕੇ ਚੱਲੋ ਘਰੇਲੂ ਪਸ਼ੂ ਵੀਰ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂ, ਠੀਕ ਹੈ ਜੀ, ਵਧੀਆ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਮੇਰਾ ਨਾਮ ਸੁਖਦੇਵ ਹੈ ਜੀ, ਪਿੰਡ ਢਿੱਲਵਾਂ ਹੈ, ਮਾਨਾ ਪੱਤੀ ਹੈ।
ਹੂੰ, ਠੀਕ ਆ। ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਹੈ।
ਹਾਂਜੀ ਹਾਂ, ਜ਼ਿਲ੍ਹਾ ਬਰਨਾਲਾ।
ਨੇੜੇ ਪਿੰਡ ਕਿਹੜਾ ਕਿਹੜਾ ਰਹਿ ਜਾਂਦਾ ਆਪਣੇ ਢਿੱਲਵਾਂ ਦੇ?
ਨੇੜੇ ਆਪਣੇ ਇੱਕ ਪਾਸੇ ਮੌੜ ਹੈ, ਇੱਕ ਪਾਸੇ ਤਪਾ ਹੈ ਜੀ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣੇ।
ਅਠਾਨਵੇਂ ਸੱਤ ਸੌ ਪੱਚੀ ਉਣੰਜਾ ਅੱਠ ਸੌ ਪੰਦਰਾਂ।
ਹੂੰ, ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਇਹ ਚਾਰੇ ਨਗ ਆਪਣੇ ਘਰ ਦੇ ਹੀ ਆ?
ਹਾਂਜੀ, ਘਰ ਦੇ ਆਈ ਇਹ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਮੱਝ ਦੇਖ ਰਹੇ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਪੰਜ ਮਹੀਨੇ ਹੋ ਗਏ ਜੀ।
ਪੰਜ ਮਹੀਨੇ ਹੋ ਗਏ ਸੂਈ ਨੂੰ। ਤੇ ਕਿੰਨਾ ਦੁੱਧ ਆ ਥੱਲੇ ਹੁਣ?
ਦੁੱਧ ਇਹ ਥੱਲੇ ਛੇ ਲੀਟਰ ਆਈ ਹੁਣ।
ਠੀਕ ਆ, ਊਂ ਸਾਊ ਸੀਲ ਆ?
ਛੇ ਜਣੇ ਚੋਣ ਜਾਇਆ, ਆਪਾਂ ਉਹੀ ਗੱਲ ਕਰੀਏ ਜਿੰਨਾ ਕੁ ਹੈਗੀ ਗੱਲ।
ਠੀਕ ਆ ਬਾਈ।
ਹਾਂਜੀ, ਆਹ ਚਾਟ ਤੇ ਮਿਲਦੀ ਹੈ ਜੀ।
ਤੇ ਊਂ ਠੰਡੀ ਸੀਲ ਆ? ਚਾਰ ਤੇ ਮਿਲਦੀ ਆ, ਠੰਡੀ ਸੀਲ ਬਾਈ ਕਹਿੰਦੇ ਫੁੱਲ ਆ। ਤੇ ਪਲੀ ਵੀ ਆਪਾਂ ਦਿਖਾਉਣਾ, ਫੇਸ ਚੈੱਕ ਕਰ ਲਓ ਬਾਈ, ਬਹੁਤ ਚੰਗਾ। ਬਾਕੀ ਸਿੰਗਾਂ ਦੀ ਕੁਆਲਿਟੀ ਵੀ ਚੰਗੀ ਆ, ਕੋਈ ਬਾਹਲਾ ਖੁੱਲਾ ਨਹੀਂ, ਨੇੜੇ ਮੋੜੇ ਵਿਆ। ਥਣ ਆਪਾਂ ਚੈੱਕ ਕਰਾਉਣਾ, ਥਣ ਚੈੱਕ ਕਰੋ, ਬੜਾ ਚੰਗਾ ਮੁੱਠੀ ਵਾਲਾ ਥਣ ਲੱਗਿਆ ਵਾ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗਿਆ ਵਾ। ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰੋ, ਬੜੀਆਂ ਕਮਾਲ ਦੀਆਂ। ਹਵਾਨਾ ਬਹੁਤ ਸੋਹਣਾ ਗਾ, ਜਿਹਨੂੰ ਆਪਾਂ ਕਹਦੇ ਫਿਕਸ ਹਵਾਨਾ। ਚਵਾਈ ਚਵਾਈ ਕਿਵੇਂ ਲੱਗੀ ਹੈ ਜੀ?
ਚਵਾਈ ਵਧੀਆ ਜੀ,
ਠੀਕ ਆ, ਖੋਲ ਦੋ ਬਾਈ ਮੜੀ ਤੋੜ ਦੋ, ਖੋਲ ਪੂਰ ਇੱਕ ਨੰਬਰ ਚਵਾਈ ਹੈ।
ਕੋਈ ਛੜਲਾ ਨਹੀਂ ਹੈਗਾ, ਸਾਫ ਹੈ ਚਵਾਈ ਵਧੀਆ, ਇੱਕ ਨੰਬਰ ਹੈ ਜੀ।
ਠੀਕ ਆ ਬਾਈ, ਖੋਲ ਦੋ। ਵੱਡੀ ਬੁੱਢੀ ਫੁੱਲ ਆ। ਫੈਟ ਫੁੱਟ ਕਿਵੇਂ ਆਉਂਦੀ ਹੈ ਜੀ?
ਫੈਂਟ ਵਧੀਆ ਆਉਂਦੀ ਹੈ ਜੀ, ਬਸ ਜਿਵੇਂ ਆਮ ਮੱਛਾਂ ਦੀ ਆਉਂਦੀ ਹੈ ਉਨੀ ਕੁ ਫੈਂਟ ਹੈਗੀ ਆ ਵਧੀਆ।
ਠੀਕ ਆ। ਬਾਕੀ ਹਵਾਨਾ ਬਾਈ ਚੈੱਕ ਕਰੋ, ਬੜਾ ਸੋਹਣਾ ਗਾ। ਪਲੀ ਵੀ ਬਹੁਤ ਆ ਗਈ। ਬਾਕੀ ਬਾਈ ਦੇਖ ਘਰ ਦੀਆਂ ਹੀ ਨੇ ਸਾਰੇ ਨਗ, ਕੋਈ ਗੱਲ ਨਹੀਂ, ਲੈ ਚੱਲ ਬਾਈ। ਤੇ ਮੁੱਲ ਬਾਈ ਫਿਰ ਕੀ ਰਹੂ ਇਹਦਾ ਲੈਣ ਦੇਣ ਦਾ?
ਮੁੱਲੇ ਦਾ ਜੀ ਲੈਣ ਦੇਣੀ ਹੈ ਬਾਹਠ ਹਜ਼ਾਰ ਹੈ ਜੀ, ਮਾਨਤਾ ਨਹੀਂ ਹੈ ਵਿੱਚੋਂ,
ਬਾਹਠ ਹਜ਼ਾਰ ਰੁਪਈਆ ਬਾਈ ਮੁੱਲ ਆ, ਬਾਈ ਕਹਿੰਦੇ ਲੈਣ ਦੇਣ ਵਾਲਾ ਮੁੱਲ ਹੀ ਹੈਗਾ। ਲੈ ਹਵਾਨਾ ਚੈੱਕ ਕਰੋ ਬਾਈ, ਬੜਾ ਚੰਗਾ ਗਾ। ਥਣ ਵੀ ਬਹੁਤ ਚੰਗਾ ਲੱਗਿਆ ਵਾ ਹਨਾ।
ਮਾਨਤਾ ਨਹੀਂ ਹੈ ਜੀ। ਥਣ ਥਣ ਪੂਰਾ ਓਕੇ ਜੀ, ਸੀਲ ਹੈ ਵਧੀਆ।
ਹੂੰ, ਠੀਕ ਆ।
ਹਾਂਜੀ,
ਬਾਕੀ ਇੱਕੋ ਜਿਹਾ ਥਣ ਆ, ਕੋਈ ਛੋਟਾ ਨਹੀਂ। ਉਹ ਵੈਸੇ ਇਹ ਕਿਹੜਾ ਸੂਆ ਸੂਈ ਵੀ ਹੈਗੀ?
ਸੂਆ ਤਾਂ ਇਹ ਚੌਥਾ ਬਾਈ, ਚੌਥੇ ਸੂਏ ਆ।
ਠੀਕ ਆ, ਚੌਥਾ। ਠੀਕ ਆ। ਅੱਗੇ ਦੋ ਨੰਬਰ।
ਬਾਕੀ ਇਹ ਤਿੰਨ ਗਾਈਆਂ ਨੇ।
ਹੂੰ, ਇਹਦੀ ਕੀ?
ਤਾਂ ਆਹ ਗਾਂ ਜੀ, ਇਹ ਥੱਲੇ ਬਾਰਾਂ ਲੀਟਰ ਦੁੱਧ ਹੈ।
ਕਿਹੜਾ ਸੂਆ ਸੂਈ ਵੀ ਹੈ ਜੀ?
ਸੂਈ ਤਾਂ ਇਹ ਤੀਜੇ ਸੂਏ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਈ ਜੀ ਚਾਰ ਮਹੀਨੇ ਨੂੰ।
ਚਾਰ ਮਹੀਨੇ।
ਹਾਂਜੀ।
ਠੀਕ ਆ ਜੀ, ਚਾਰ ਮਹੀਨੇ ਹੋ ਗਏ ਸੂਈ ਨੂੰ। ਕਿੰਨਾ ਦੁੱਧ ਆ ਹੁਣੇ ਤੇ ਥੱਲੇ?
ਦੁੱਧ ਇਹਦੇ ਗਿਆਰਾਂ ਲੀਟਰ ਦੁੱਧ ਹੈ ਜੀ।
ਕੰਡੇ ਵਾਲਾ।
ਹਾਂ, ਕੱਢਣ ਵਾਲਾ ਜੀ, ਆਪਾਂ ਉਨਾ ਹੀ ਦੱਸਾਂਗੇ।
ਠੀਕ ਆ। ਹਵਾਨਾ ਬਾਈ ਇਹਦਾ ਵੀ ਚੈੱਕ ਕਰ ਲਓ, ਫਿਕਸ ਆ ਹਵਾਨਾ, ਬਹੁਤ ਚੰਗਾ ਹਵਾਨਾ ਗਾ।
ਚਵਾਈ ਚੂਈ ਵਧੀਆ ਜੀ।
ਠੀਕ ਆ, ਚਬਾਈ ਚਬਈ ਵਧੀਆ। ਮਸ਼ੀਨ ਤੇ ਚੋਣਾ ਕੋ ਫਿਰ ਹੱਥੀਂ?
ਮਸ਼ੀਨ ਤੇ ਚੋਨੇ ਜੀ, ਹੱਥੀਂ ਵੀ ਚੋ ਲੈਣੇ ਆ, ਪਰ ਵੱਧ ਮਸ਼ੀਨ ਤੇ ਚੋਨੇ ਆ।
ਠੀਕ ਆ। ਥਣ ਬਾਈ ਚੈੱਕ ਕਰੋ, ਗੁਲਾਬੀ ਗੁਲਾਬੀ ਥਣ ਲੱਗਿਆ ਵਾ, ਬਹੁਤ ਚੰਗਾ। ਚਾਰੇ ਥਣ ਨਿਖੜਵੇਂ ਦੇ ਪੂਰੇ ਗੈਪ ਤੇ ਆ। ਖੋਲ ਦੇ ਬਾਈ, ਤੋਰ ਦੇ।
ਜੇ ਕਿਤੇ ਲਾਈਟ ਲੂਟ ਭੱਜੀ ਹੁੰਦੀ ਆ ਫਿਰ ਹੱਥੀਂ ਚੋਨੇ ਆ, ਨਹੀਂ ਤਾਂ ਫਿਰ ਮਸ਼ੀਨ ਤੇ ਚੋਨੇ ਜੀ।
ਠੀਕ ਆ। ਉਹ ਚਬਾਈ ਵਧੀਆ ਹੋਊਗੀ।
ਵਧੀਆ ਸੀਲ ਠੰਡੀਆਂ ਨੇ,
ਠੀਕ ਹੈ ਜੀ। ਚਬਾਈ ਚਬੂਈ ਕਿਵੇਂ ਲੱਗੀ ਆਉ?
ਚਵਾਈ ਬਹੁਤ ਵਧੀਆ ਜੀ।
ਠੀਕ ਆ, ਚਬਾਈ ਇੱਕ ਨੰਬਰ ਆ। ਬਾਕੀ ਜਾਤ ਬਰੀਡ ਬਹੁਤ ਆ ਜੀ, ਹਨਾ? ਫੇਸ ਕੁਆਲਿਟੀ ਬਾਈ ਚੈੱਕ ਕਰ ਲਓ।
ਪੂਰੀ ਜਾਤ ਦੀ ਹੈ, ਪੂਰੀ ਫੁੱਲ ਜਾਤ ਹੈ।
ਹੂੰ, ਜਾਤ ਬਰੀਡ ਫੁੱਲ ਆ ਬਾਈ, ਫੁੱਲ ਪਲੀ ਵੀ ਆ, ਗੋਲ ਮਟੋਲ ਪਈ ਆ।
ਲੰਮੀ ਤੋਰ ਦੇ ਲੰਮੀ।
ਤੋਰ ਦੇ ਬਾਈ ਮੜੀ ਜੀ। ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਫੁੱਲ ਚੰਗਾ। ਸਨੱਖ ਬਣੇ ਦੀ ਗੱਲ ਕਰੀਏ ਨਾ, ਵੈੜ ਚ ਫੁੱਲ ਆ। ਥੋੜਾ ਜਿਹਾ ਉੱਪਰ ਆਇਆ ਜ਼ਰੂਰ ਕਰਦੀ ਹੈਗੀ, ਤਾਂ ਕਰਕੇ ਨਹੀਂ ਤੁਰਦੀ। ਬਾਕੀ ਪਲੀ ਵੀ ਦੇਖੋ ਬਾਈ।
ਉਰੇ ਲਿਆ ਹੁਣ
ਫੇਸ ਚੈੱਕ ਕਰਾਉਣੇ ਆ ਬਾਈ, ਮੋੜ ਦਾ ਬਾਈ, ਕੋਈ ਗੱਲ ਨੀ।
ਮੋੜ ਲਿਆ,
ਫੇਸ ਚੈੱਕ ਕਰੋ ਬਾਈ, ਛੋਟਾ ਛੋਟਾ ਕਰਨਾ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਫੁੱਲ ਚਮਕਾ। ਤੇ ਥਣ ਆਪਾਂ ਚੈੱਕ ਕਰਾਉਣੇ ਆ, ਬੜਾ ਕਮਾਲ ਦਾ ਥਣ ਲੱਗਾ, ਮੁੱਠੀ ਵਾਲਾ ਥਣਾ, ਚਾਰੇ ਥਾਣਾ ਪੂਰੇ ਗੈਪ ਤੇ ਲੱਗੇ ਹੋਏ ਹੈਗੇ।
ਖਿੱਚ ਲਾ ਖਿੱਚ ਲਾ, ਕੱਚੇ ਥਾਂ ਕਰਕੇ ਖੜਦੀ ਹੈ।
ਇਹਦਾ ਕੀ ਮੁੱਲ ਹੈ ਜੀ?
ਬਾਈ ਇਹਦਾ ਮੁੱਲ ਲੈਣ ਦੇਣੀ ਹੈ ਅਠੱਤੀ ਹਜ਼ਾਰ।
ਅਠੱਤੀ ਹਜ਼ਾਰ ਰੁਪਇਆ।
ਹਾਂਜੀ ਹਾਂ।
ਬਾਈ ਕਹਿੰਦੇ ਬਾਈ ਲੈਣ ਦੇਣ ਮੁੱਲ ਹੀ ਆ, ਅਠੱਤੀ ਹਜ਼ਾਰ ਦੀ ਬਾਈ ਆਪਾਂ ਇਹ ਵੈੜ ਦੇ ਦਾਂਗੇ। ਹਵਾਨਾ ਬਾਈ ਫਿਕਸ ਆ, ਕੋਈ ਟੁੱਟ ਮੇ ਲੇਵੇ ਵਾਲੀ ਨਹੀਂ। ਬਾਕੀ ਥਣ ਚੰਗਾ ਬਹੁਤ ਲੱਗਿਆ, ਮੁੱਠੀ ਵਾਲਾ ਥਣਾ, ਚਾਰੇ ਥਾਣਾ ਪੂਰੇ ਗੈਪ ਤੇ ਲੱਗੇ ਹੋਏ ਆ। ਅੱਗੇ ਆ ਗਈ ਬਾਈ ਤਿੰਨ ਨੰਬਰ।
ਤੀਜੇ ਨੰਬਰ ਤੇ ਇਹ ਹੈ ਜੀ।
ਹੂੰ, ਇਹ ਕਿਹੜਾ ਸੂਆ ਸੂਈ ਵੀ ਆ?
ਇਹ ਸੂਆ ਦਾ ਹੈਗਾ ਜੀ ਤੀਜੇ ਹੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਸੂਈ ਨੂੰ ਚਾਰ ਮਹੀਨੇ ਹੋ ਗਏ, ਚਾਰ ਹੋ ਗਏ।
ਇਹਨੂੰ ਵੀ ਚਾਰ ਮਹੀਨੇ ਹੋ ਗਏ।
ਹਾਂ, ਇਕੱਠੀਆਂ ਸੂਈਆਂ ਇਹ ਉਦੋਂ ਤਿੰਨੇ ਤਿੰਨੇ ਆ ਵੀ ਉਦੋਂ ਸੂਈ ਸੀ ਇਕੱਠੀਆਂ, ਇਹ ਗੱਭਣ ਹੋ ਗਈ।
ਠੀਕ ਆ, ਠੀਕ ਆ,
ਇਹ ਥੋੜਾ ਪਹਿਲਾਂ ਸੂਈ ਵੀ ਸੀ, ਆਹ ਇਕੱਠੀਆਂ ਸੂਈਆਂ।
ਠੀਕ ਹੈ ਜੀ। ਠੀਕ ਆ। ਇਹਦੇ ਥੱਲੇ ਕਿੰਨਾ ਦੁੱਧ ਆ ਹੁਣ?
ਇਹ ਥੱਲੇ ਬਾਰਾਂ ਲੀਟਰ ਦੁੱਧ ਹੈ ਜੀ।
ਠੀਕ ਆ। ਉਹ ਸਾਊ ਸੀਲ ਆ।
ਸਾਫ ਹੈ ਪੂਰੀ ਵਧੀਆ, ਚੋਣ ਚਾਣ ਦੀ ਵਧੀਆ, ਧਾਰਾਂ ਵਧੀਆ ਹੈ ਜੀ, ਹਵਾਨਾ ਪੂਰਾ ਵਧੀਆ, ਧਾਰ ਦੀ ਵਧੀਆ।
ਬਾਕੀ ਹਵਾਨਾ ਹੀ ਦੱਸੀ ਜਾਂਦਾ ਹਨਾ, ਹਵਾਨਾ ਬਹੁਤ ਚੰਗਾ ਗਾ। ਹੂੰ, ਧਾਰ ਬਾਈ ਕਹਿੰਦੇ ਬਾਈ ਇੱਕ ਨੰਬਰ ਆ। ਬਾਕੀ ਥਣ ਬਹੁਤ ਚੰਗਾ ਲੱਗਾ ਵਾ। ਲੇਵਾ ਚੈੱਕ ਕਰੋ, ਬੜਾ ਕਮਾਲ ਦਾ ਫੀਟਿੰਗ ਵਾਲਾ ਲੇਵਾ, ਇਹਦਾ ਵੀ ਬਹੁਤ ਸੋਹਣਾ ਲੇਵਾ ਜਿਹਨੂੰ ਆਪਾਂ ਕਹਿੰਦੇ।
ਬਾਕੀ ਕੱਦ ਕਾਠ ਬਹੁਤ ਆ ਇਹਦਾ ਬੈਠ ਦਾ।
ਹੂੰ, ਕੱਦ ਕਾਠ ਬਹੁਤ ਆ, ਥਣ ਚੈੱਕ ਕਰੋ ਬਾਈ, ਕਿਆ ਬਾਤ ਆ, ਬਹੁਤ ਚੰਗਾ ਥਣ ਲੱਗਾ ਵਾ। ਖੋਲ ਦੇ ਬਾਈ ਇਹਨੂੰ ਵੀ, ਤੋਰ ਦੇ ਖੋਲ ਕੇ।
ਤੋਰ ਵੀ
ਵੱਡੀ ਬਹੁਤ ਹੈ ਹਨਾ, ਵੱਡੀ ਵੱਡੀ ਬਹੁਤ ਆ।
ਉਧਰ ਹੀ ਲੈ ਲੰਮੀ ਹੈ। ਇਹਦਾ ਪੂਰੀ ਵੱਡੀ ਗਾਂ ਜੀ, ਕੱਦ ਕਾਠ ਵਧੀਆ ਹੈਗਾ, ਪਲੀ ਆ ਵਧੀਆ।
ਹੂੰ, ਪਲੀ ਪੁਲੀ ਵੀ ਦੇਖੋ ਬਾਈ, ਕੱਦ ਕਾਠ ਵਾਲੀ ਆ, ਛੋਟੀ
ਬਾਕੀ
ਜਾਤ ਬਰੀਡ ਇਹ ਵੀ ਫੁੱਲ ਆ ਬਾਈ। ਫੇਸ ਬਿਊਟੀ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਸਨੱਖਪਣਾ ਚੈੱਕ ਕਰੋ, ਵਰਡ ਚ ਕਿਆ ਬਾਤ ਆ। ਡੱਬ ਡੁੱਬ ਬਾਈ ਇੱਕ ਨੰਬਰ ਲੱਗਿਆ। ਬਾਕੀ ਹਵਾਨੇ ਦੀ ਗੱਲ ਕਰੀਏ, ਹਵਾਨਾ ਬਹੁਤ ਸੋਹਣਾ ਗਾ, ਫੀਟਿੰਗ ਵਾਲਾ ਲੇਵਾ ਜਿਹਨੂੰ ਆਪਾਂ ਕਰੀਏ। ਬਾਕੀ ਥਣ ਬਹੁਤ ਚੰਗਾ ਲੱਗਾ, ਨਾੜਾਂ ਦੇ ਵਿੱਚ ਚੈੱਕ ਕਰੋ ਬਹੁਤ ਚੰਗੀ ਆ, ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਲੱਗੀ ਵੀ ਆ। ਇਹਦਾ ਫਿਰ ਕੀ ਮੁੱਲ ਰਹੂਗਾ ਜੀ ਲੈਣ ਦੇਣਾ?
ਇਹਦਾ ਮੁੱਲ ਬਿਆਲੀ ਹਜ਼ਾਰ ਜੀ, ਬਿਆਲੀ ਹਜ਼ਾਰ ਜੀ।
ਬਿਆਲੀ ਹਜ਼ਾਰ ਹੋ ਜੂ ਮਾਣ ਤਾਨ ਥੋੜਾ ਘਣਾ ਆਏਗਾ ਇਹਦਾ।
ਬਸ ਮਾਨਤਾਨ ਕਰਦਾ ਇਹ ਬਿਆਲੀ ਹਜ਼ਾਰ ਆਪਾਂ ਲੈਣ ਦੇਣ ਹੀ ਮੰਗਿਆ ਇਹਦਾ।
ਠੀਕ ਆ ਬਾਈ, ਕਹਿੰਦੇ ਲੈਣ ਦੇਣ ਮੁੱਲ ਹੀ ਕਰਿਆ ਬਾਈ, ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜੂ। ਤੇ ਬਾਕੀ ਇਹ ਜੇ ਗੱਲ ਕਰੀਏ, ਚਾਰੇ ਆਪਣੇ ਘਰ ਦੀਆਂ ਹੀ ਆ ਬਾਈ, ਹਨਾ?
ਚਾਰੇ ਘਰ ਦੀਆਂ ਬਈ, ਭੈਂਸ ਵੀ ਸਾਰੇ ਪਸ਼ੂ ਘਰ ਦੇ ਨੇ ਵਾਲੇ, ਇਹ ਤਿੰਨ ਚਾਰ ਪਸ਼ੂ ਵੇਚਣੇ ਆ।
ਹੂੰ ਠੀਕ ਆ ਬਾਈ। ਬਾਕੀ ਥਣ ਬਾਈ ਚੈੱਕ ਕਰੋ। ਨਹੀਂ ਤਾਂ ਬਾਈ ਕਹਿੰਦਾ ਹਜੇ ਵੇਚਦੇ ਵੀ ਨਹੀਂ ਸੀ, ਥੋੜੀ ਜਿਹੀ ਦਿੱਕਤ ਆ ਹਜੇ।
ਹਾਂ, ਇਹਨੇ ਦਿੱਕਤ ਤਾਂ ਲੇਬਰ ਦੀ, ਇਹਨੇ ਜਾਣਾ ਬੰਦੇ ਨੇ
ਹੂੰ ਲੇਬਰ ਵਾਲੇ ਬੰਦੇ ਨੇ ਬਾਈ ਨੇ ਜਾਣਾਗਾ, ਤਾਂ ਹੀ ਕਰਕੇ ਬਾਈ ਕਹਿੰਦਾ।
ਫਿਰ ਮਗਰੋਂ ਇਕੱਲੇ ਤੋਂ ਮੱਛੋਂ ਸਾਂਭਣੀਆਂ ਨਹੀਂ, ਮੈਂ ਕਿਹਾ ਚੱਲ ਵੇਚ ਦਿੰਦੇ ਆ।
ਹੂੰ ਅੱਗੇ ਬਾਈ ਚਾਰ ਨੰਬਰ।
ਚਾਰ ਨੰਬਰ ਮਗਰੇ ਥਾਂ ਦੀ ਤਿਲ ਆਈ, ਦੁੱਧ ਇਹ ਥੱਲੇ ਦਸ ਗਿਆਰਾਂ ਲੀਟਰ ਖੁੱਲਾ, ਸੀਲ ਠੰਡੀ ਬਹੁਤ ਹੈ, ਜੇ ਮਰਜ਼ੀ ਆਏ ਹੱਥ ਲਾਈ ਚਲੋ ਜੀ, ਸੀਲ ਪੂਰੀ ਹੈ।
ਠੀਕ ਹੈ ਜੀ, ਠੀਕ ਆ। ਤੋਕੜ ਗੱਭਣ ਆ ਜੀ। ਹੂੰ ਸੀਲ ਕਿਆ ਬਾਤ ਆ, ਸੀਲ ਚੈੱਕ ਕਰੋ ਬਾਈ, ਫੁੱਲ ਆ। ਕਿੰਨੇ ਟਾਈਮ ਦੀ ਚੈੱਕ ਆ ਜੀ ਇਹ?
ਇਹ ਚੱਕ ਪਾਸ ਹੈ ਪੰਜ ਮਹੀਨਿਆਂ ਦੀ, ਭਾਵੇਂ ਅਗਲਾ ਚੈੱਕ ਕਰਾ ਕੇ ਲੈ ਜੇ।
ਪੰਜ ਮਹੀਨੇ ਦੀ। ਸੀਮਨ ਦਾ ਨਹੀਂ ਪਤਾ ਜਿਹੜਾ ਇਹਦੇ ਤਰਾ ਹੈਗਾ।
ਨਾ ਸੀਮਨ ਦਾ ਨਹੀਂ ਬਈ ਮੈਨੂੰ ਪਤਾ, ਮੈਂ ਤੈਨੂੰ ਕਹਿ ਰਿਹਾ ਆਪਾਂ ਗੱਪ ਜੇ ਨਹੀਂ ਮਾਰਦੇ।
ਠੀਕ ਆ, ਸੀਮਨ ਦਾ ਬਾਈ ਕਹਿੰਦੇ ਪਤਾ ਨਹੀਂ। ਤੇ ਤਿਲ ਜਮਾਂਦਰੂ ਹੀ ਆ ਕਿ ਬਾਅਦ ਚ ਹੋਈ ਸੀਗੀ ਇਹ?
ਇਹ ਪਹਿਲਾਂ ਜਦੋਂ ਸੂਈ ਹੈ ਸਾਡੇ ਕੋਲੇ ਉਦੋਂ ਆਈ ਸੀ।
ਹੂੰ ਠੀਕ ਆ, ਵੀ ਆਪਣੇ ਕੋਲੇ ਆਈ ਸੀਗੀ।
ਹਾਂ, ਤਿੰਨ ਥਣਾਂ ਦੀ ਵਧੀਆ ਚਵਾਈ ਹੈ ਜੀ।
ਤੇ ਬਾਕੀ ਤਿੰਨ ਥਣਾਂ ਦੀ ਚਵਾਈ ਕਿਵੇਂ ਆ? ਠੀਕ ਆ, ਉਹ ਚੋਂ ਵੀ ਆਉਂਦਾ ਦੁੱਧ ਕ ਬੰਦੀ ਆ?
ਆਉਂਦਾ ਉਹਦੇ ਤੋਂ ਮਾੜੇ ਮੋਟੇ ਧਾਰਾਂ ਹੀ ਆਉਂਦੀਆਂ।
ਠੀਕ ਆ, ਧਾਰਾਂ ਹੀ ਆਉਂਦੀਆਂ ਉਹ ਚ ਬਾਈ ਕਹਿੰਦੇ। ਬਾਕੀ ਹਵਾਨਾ ਇਹਦਾ ਵੀ ਆਪਾਂ ਚੈੱਕ ਕਰਾਉਂਦੇ ਆ। ਦੁੱਧ ਵੀ ਬਾਈ ਨੇ ਚੰਗਾ ਤਿਆਰ ਦੱਸਿਆ। ਲੈ ਥਣ ਬਾਈ ਚੈੱਕ ਕਰੋ, ਥਣ ਬੜਾ ਚੰਗਾ ਲੱਗਾ ਜੀ ਹਨਾ।
ਥਣ ਬਹੁਤ ਵਧੀਆ ਜੀ, ਮੋਟਾ ਥਾਣਾ ਪੂਰਾ, ਜਿਵੇਂ ਮਰਜ਼ੀ ਹੈ, ਸੀਲ ਬਹੁਤ ਹੈ ਜੀ, ਜਿਵੇਂ ਹੱਥ ਲਾਈ ਚੱਲ ਜਿਵੇਂ ਮਰਜ਼ੀ ਹੈ।
ਹੂੰ ਲੈ ਬਾਕੀ ਸਾਊ ਸੀਲ ਬਾਈ ਚੈੱਕ ਕਰੋ। ਸਹੀ ਗੱਲ ਆ ਬਾਈ। ਲੈ ਥਣ ਚੈੱਕ ਕਰੋ ਬਾਈ, ਬਾਕੀ ਤਿੰਨੇ ਥਣ ਐ ਮੰਨ ਲਓ ਜਿਵੇਂ ਪੀੜੀ ਦਾ ਪਾਵਾ ਹੁੰਦਾ ਐ ਥਣ ਲੱਗੇ ਪਿਆ। ਬਾਕੀ ਹਵਾਨਾ ਬਹੁਤ ਚੰਗਾ ਗਾ। ਨਾੜਾਂ ਚੈੱਕ ਕਰੋ ਬੜੀਆਂ ਚੰਗੀਆਂ, ਜਿਹੜੀ ਦੁੱਧ ਵਾਲੀ ਨਾੜ ਆ ਮੇਨ ਉਹ ਵੀ ਬਹੁਤ ਚੰਗੀ ਆ।
ਖੋਲ ਦੋ ਜੀ।
ਬਾਕੀ ਬੱਚੇ ਬੱਚੇ ਲੈਣ ਨੂੰ ਬਹੁਤ ਚੰਗੀ ਜਾਤ ਬਰੀਡ ਆ ਹਨਾ, ਕੁਆਲਿਟੀ ਬੜੀ ਆ ਵੈੜ ਦੀ।
ਹੈ ਜੀ, ਹਾਂਜੀ ਹਾਂ, ਜੇ ਬੱਚੀ ਦੇ ਦੇ ਪੂਰੀ ਕੁਆਲਿਟੀ ਆਈ ਗਾਂ।
ਹੂੰ ਸਹੀ ਗੱਲ ਆ ਬਾਈ। ਲੈ ਪ੍ਰਿੰਟ ਪ੍ਰਿੰਟ ਚੈੱਕ ਕਰੋ ਬਾਈ, ਤੋਰਾ ਤਾਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ, ਪਲੀ ਵੀ ਆ ਗਈ, ਬਾਕੀ ਸੈਨ ਵਾਲੀ ਆ, ਚਮਕ ਵਾਲੀ ਹੈਗੀ। ਮੋੜ ਲਿਆ ਬਾਈ, ਕੋਈ ਗੱਲ ਨਹੀਂ। ਫੇਸ ਬਾਈ ਚੈੱਕ ਕਰੋ, ਬੜਾ ਪਿਆਰਾ ਹੈਗਾ। ਜਾਤ ਕੁਆਲਿਟੀ ਦੀ ਗੱਲ ਕਰੀਏ ਨਾ, ਫੁੱਲ ਆ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਹੈਗੀ। ਇਹਦਾ ਫਿਰ ਕੀ ਮੁੱਲ ਆ ਜੀ?
ਇਹ ਮੁੱਲ ਵਾ ਲੈਣ ਦੇਣੀ ਹੈ ਜੀ, ਬਸ ਪੂਰਾ ਪੂਰਾ ਹੀ ਕਰਾਂਗੇ ਆਪਾਂ, ਵਿੱਚੋਂ ਮਾਨਤਾ ਨਹੀਂ ਹੈ।
ਮਾਨਤਾ ਨਹੀਂ ਆ।
ਪੈਂਤੀ ਹਜ਼ਾਰ ਰੁਪਏ ਲੈਣਾ। ਹਾਂਜੀ ਹਾਂ,
ਪੈਂਤੀ ਹਜ਼ਾਰ ਰੁਪਿਆ। ਠੀਕ ਆ ਬਾਈ, ਕਹਿੰਦੇ ਬਾਈ ਜਮਾਂ ਦੇਣ ਲੈਣ ਵਾਲੇ ਮੁੱਲ ਹੀ ਕਰਤੇ ਪੈਂਤੀ ਹਜ਼ਾਰ ਦੀ ਆਪਾਂ।
ਪੰਜ ਮਹੀਨਿਆਂ ਦੀ ਅਗਲਾ ਚੈੱਕ ਕਰਾ ਕੇ ਲੈ ਜੇ,
ਠੀਕ ਆ, ਬਾਈ ਦੀ ਚੈੱਕ ਕਰਵਾਈ ਵੀ ਆ, ਬਾਕੀ ਜੇ ਕੋਈ ਵੀਰ ਤਸੱਲੀ ਕਰਨੀ ਚਾਹੁੰਦਾ ਆਪਦੀ ਕਰਾ ਸਕਦਾ।
ਕੋਈ ਪਸ਼ੂ ਆ ਚੋ ਕੇ ਲੈ ਜੇ, ਆਪਣੀ ਫੁੱਲ ਗਾਰੰਟੀ ਹੈ ਜੀ।
ਠੀਕ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰੇ ਹੀ ਦਿਖਾਤੇ।
ਹਾਂਜੀ,
ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।
ਨੰਬਰ ਹੋਰ ਪਾਉਣਾ ਉਹਦਾ ਅੰਮ੍ਰਿਤ ਵਾਲਾ।